ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਲਓ ਜੀ, ਆਪਣਾ ਖੜਾ ਬਬਰਾ ਤਿਆਰ ਹੋਣ ਲਈ, ਅਨੰਦਪੁਰ ਸਾਹਿਬ ਜਾਣ ਲਈ, ਰੈਡੀ ਹੋਣ ਲਈ। ਅੱਜ ਕਰਦੇ ਆ, ਕੱਲ੍ਹ ਧਵਾਈ ਧਵੂਈ ਕਰਾਤੀ ਇਹਦੀ ਸਾਰੀ। ਲਓ ਜੀ, ਕੱਲ੍ਹ ਧਵਾਤਾ, ਨਵਾਈ ਧਵਾਈ ਹੋ ਗਈ ਇਹਦੀ, ਬਬਰੇ ਦੀ। ਅੱਜ ਹੋਰ ਕੱਪੜਾ ਕੁਪੜਾ ਸਮਾਰ ਕੇ ਮਾਰ ਦੇਣਗੇ, ਕਿਉਂਕਿ ਗਰਦਾ ਗੁਰਦਾ ਕਾਫੀ ਚੜ੍ਹਿਆ ਸੀ। ਆਪਣੀ ਆਹ 22 ਫੁੱਟੀ ਟਰਾਲੀ ਹੁੰਦੀ ਆ, ਦੇਖ ਲਓ, ਪਰਾਲੀ ਭਰਤੀ ਨਾ ਤੁੰਨ ਤੁੰਨ ਕੇ। ਹੁਣ ਮੂਹਰੇ ਨਹੀਂ ਆਪਾਂ ਲਾਉਂਦੇ ਹੁੰਦੇ, ਬਸ ਤਰਪਾਲ ਪਾਉਣੀ ਆ ਹੁਣ ਉੱਤੇ। ਤਰਪਾਲ ਪਾ ਕੇ ਬਸ ਮੂਹਰੋਂ ਐਂ ਓਪਨ ਹੀ ਹੁੰਦਾ। ਟਰਾਲੀ ਦੀ ਹੁੱਕ ਨਾ ਇੱਕ ਗਲੀ ਉੱਚੀ ਕਰਨੀ ਪੈਣੀ ਆ, ਕਿਉਂਕਿ ਮੂਹਰੋਂ ਟਰਾਲੀ ਨੀਵੀਂ ਆ ਥੋੜ੍ਹੀ ਜਿਹੀ। ਪਿੱਤਰ ਚੱਲਿਆ ਮੱਕੀ ਬੀਜਣ। ਕੱਲ੍ਹ ਦੇ 5 ਕਿੱਲੇ ਆਲੂ ਪੱਟੇ ਸੀ, ਉਹ ਰਹਿੰਦਾ ਵਾ, ਉਹ ਖੇਤ ਅੱਜ ਬੀਜ ਦੂਗਾ। ਬਾਕੀ ਚਲੋ ਉਦੂੰ ਬਾਅਦ ਜਿਹੜੇ ਕੱਲ੍ਹ ਵਾਲੇ 12 ਕਿੱਲਿਆਂ ਦੇ ਵਿੱਚ ਪੱਟਣ ਲੱਗੇ ਹੋਏ ਆ, ਉਹ ਤਿਆਰ ਕਰ ਦੇਣਗੇ ਬੰਦੇ, ਉਹ ਫਿਰ ਬੀਜ ਦਾਂਗੇ। ਬਹੁਤ ਵੀਰ ਕਹਿੰਦੇ ਆ ਵੀਰੇ ਵੀ ਝਾੜ ਘੱਟ ਆ ਹਨਾ, ਵੀ ਗਿਣਤੀ 'ਚ ਮਗਰ ਦਾਣੇ ਘੱਟ ਆ। ਵੀਰੇ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਵੀਰੇ ਗੋਲੀ ਬੀਜੀ ਸੀ ਆਪਾਂ ਜੋ ਉਹਦੀ ਡਾਇਮੰਡ ਦੀ, ਤੇ ਗੋਲੀ ਦੇ ਨਾਲ ਇਹ ਆਲੂ ਐਡਾ ਐਡਾ ਹੋਇਆ ਵਾ। ਤੇ ਇਹ ਗੋਲੀ ਸੀ ਸਾਰੀ ਬੀਜੀ ਹੋਈ। ਗੋਲੀ ਨੂੰ ਤੁਹਾਨੂੰ ਪਤਾ ਗਿਣਤੀ 'ਚ ਦਾਣਾ ਘੱਟ ਪੈਂਦਾ ਹੁੰਦਾ ਵਾ ਤੇ ਮੋਟਾ ਬਹੁਤ ਹੋ ਜਾਂਦਾ ਹੁੰਦਾ। ਤੇ ਇਹ ਸਾਰੀ ਦੀ ਸਾਰੀ ਗੋਲੀ ਸੀਗੀ ਜਿੰਨੀ ਵੀ ਸੀ। ਲਓ ਵੀ ਵੀਰੇ, ਹੋ ਗਿਆ ਜਹਾਜ਼ ਸਾਡਾ ਤਿਆਰ, ਸਿੰਘਾਂ ਦਾ ਜਹਾਜ਼ ਤਿਆਰ ਹੋ ਗਿਆ ਜਾਣ ਨੂੰ। ਤੇ ਹੁਣ ਸਵੇਰੇ ਚਾਲੇ ਪਾਉਣੇ ਆ। ਝੰਡਾ ਲਾਤਾ ਉੱਪਰ, ਇਹ ਹਿਲਦੇ ਨਹੀਂ ਜਾਣਾ ਯਾਰ, ਥੋੜ੍ਹਾ ਜਿਹਾ ਢਿੱਲਾ ਵਾ, ਇਹਨੂੰ ਟਾਈਟ ਨਹੀਂ ਕਰਿਆ। ਚਲੋ ਕੋਈ ਗੱਲ ਨਹੀਂ, ਟਰਾਲੀ 'ਚ ਲੱਗੇ ਹੋਏ ਆ। ਤਰਪਾਲ ਇੱਕ ਨਵੀਂ ਲਿਆ ਕੇ ਰੱਖ ਲਈ, ਡਬਲ ਟ੍ਰਿਪਲ ਤਰਪਾਲਾਂ ਕਰਤੀਆਂ। ਥੱਲੇ ਇੱਕ ਫੌਜੀ ਤਰਪਾਲ ਪਾ ਲਈ, ਉੱਤੇ ਆਹ ਕਰ ਲਈ, ਥੱਲਿਓਂ ਪਰਾਲੀ ਨਾਲ ਐਨ ਪੂਰੀ ਫੁੱਲ ਭਰ ਲਈ। ਹਾਂਜੀ ਵੀਰੇ, ਲਓ ਜੀ, ਲੱਗੇ ਹੋਏ ਆ, ਟਰਾਲੀਆਂ ਦਾ ਤਿਆਰੀ ਚੱਲਦੀ ਆ। 22 ਫੁੱਟੀ ਟਰਾਲੀ ਪਾ ਲਈ ਆਪਾਂ ਤੇ ਕਰਮਾਂ ਵਾਲੀ ਆ ਇਹ, ਇਹੀ ਲੈ ਕੇ ਜਾਂਦੇ ਹੁੰਦੇ ਆ ਟਰਾਲੀ ਹਮੇਸ਼ਾ ਆਪਣੀ। ਤੇ ਟਰੈਕਟਰ ਡਿਊਜ਼ ਫਾਰ ਚੱਲਿਆ ਇਸ ਵਾਰ ਘੋੜਾ। ਆਪਣੀ ਤਾਂ ਜਮਾਂ ਹੀ ਸਿੰਪਲ ਸਿੰਪਲ ਜਰਨੀ ਹੁੰਦੀ ਆ, ਪਰ ਹੁੰਦੀ ਆ ਜਰਨੀ ਬਾਹਲੀ ਨਜ਼ਾਰੇਦਾਰ, ਕਿ ਇੰਨਾ ਨਜ਼ਾਰਾ ਆਉਂਦਾ ਕਿ ਗੱਲ ਹੀ ਛੱਡ ਦੋ। ਜਾਣ ਆਉਣ ਦਾ ਨਾ ਬਹੁਤ ਵਧੀਆ, ਐਨ ਪੂਰਾ ਨਜ਼ਾਰਾ ਆਉਂਦਾ ਜਾਣ ਆਉਣ ਦਾ। ਤੇ ਜ਼ਿੰਦਗੀ ਦੇ ਜਾਣੀ ਕਿ 3 ਦਿਨ ਬਹੁਤ ਹੀ ਵਧੀਆ ਨਿਕਲਦੇ ਆ ਬਾਬਾ ਜੀ ਦੀ ਕਿਰਪਾ ਦੇ ਨਾਲ, ਹਨਾ, ਕਿ ਬਾਬਾ ਜੀ ਦੀ ਕਿਰਪਾ ਦੇ ਨਾਲ ਵੀ ਬਾਬਾ ਜੀ ਦੇ ਦਰ ਤੇ ਜਾਣਾ। ਤੇ ਪਹਿਲਾ ਸਟਾਪ ਸਾਡਾ ਇੱਥੋਂ ਸ਼ੁਰੂ ਹੁੰਦਾ ਤੇ ਜਾਣੀ ਕਿ ਚਲੋ ਇੱਥੇ ਤਾਂ ਰੂਟੀਨ ਹੀ ਆ, ਪਹਿਲਾ ਸਟਾਪ ਸਾਡਾ ਆਲਮਗੀਰ ਸਾਹਿਬ ਤੋਂ ਸ਼ੁਰੂ ਹੁੰਦਾ ਆ। ਮੂਹਰੋਂ ਦੇਖੋ ਆਪਾਂ ਲਾਤੀ ਉਹ ਜਾਲੀ ਮੂਹਰੋਂ ਤੇ ਆਪਣੀ ਬਿੱਡੀ ਤੋਂ ਸਟਾਰਟ ਹੋ ਜਾਂਦਾ ਤੇ ਬੈੱਡ ਰੱਖ ਲਿਆ ਬਸ। ਫਿਰ ਨਾ ਹਵਾ ਹਾਰ ਰਹਿੰਦਾ ਟਰਾਲੀ, ਠੰਡ ਲੱਗਦੀ ਅਗਲਾ ਆਪੇ ਭੂਰਾ ਲੈ ਕੇ ਬਹਿ ਜਾਂਦਾ, ਪਰ ਜਿੱਥੇ ਖੜ੍ਹਦੇ ਆ ਫਿਰ ਉੱਥੇ ਗਰਮੀ ਨਹੀਂ ਲੱਗਦੀ, ਕਿਉਂਕਿ ਆਲੇ ਦੁਆਲਿਓਂ ਜਮਾਂ ਹੀ ਬੰਦ ਕਰ ਲਈਦਾ ਵੀ ਗਰਮੀ ਗੁਰਮੀ ਨਹੀਂ ਲੱਗਦੀ, ਫਿਰ ਟੈਨਸ਼ਨ ਫਰੀ ਹੋ ਕੇ ਵਧੀਆ ਕੰਮ ਚੱਲਦਾ। ਤੇ ਮੀਂਹ ਲਈ ਤਰਪਾਲ ਰੱਖੀ ਹੋਈ ਹੈ ਇੱਕ, ਵੀ ਜੇ ਲੋੜ ਪਊ ਤਰਪਾਲ ਬੰਦਾ ਉੱਤੇ ਦੇ ਲੈਂਦਾ। ਸਵੇਰੇ ਅਸੀਂ ਤੁਰਨਾ ਵਾ 8 ਕੁ ਵਜੇ, ਨਾ ਸਵੇਰੇ ਤੁਰਨਾ 4 ਕੁ ਵਜੇ ਦੇ ਨੇੜੇ। ਲਓ ਜੀ, ਸਾਡੀ ਪੱਕੀ ਪੌੜੀ ਬਣਾਈ ਹੋਈ ਆ। ਤੇ ਹਾਂ ਸੱਚ, ਅੱਜ ਆਪਾਂ ਰਾਣੀ ਸੁੰਦਰਾ ਦਾ ਬਾਈ 2 ਦਿਨ 3 ਹੋ ਗਏ ਦਿੱਤੀ ਹੋਈ ਸੀ, ਉਹ ਕਰਵਾਤੀ ਉੱਤੇ PPF। ਝਰੀਟ ਪੈਣ ਦੇਖ ਕਿੰਨੀ ਮੁਲਾਇਮ ਹੋ ਗਈ ਯਾਰ, ਸ਼ਾਈਨਿੰਗ ਬਹੁਤ ਵੱਧ ਗਈ ਗੱਡੀ ਦੀ, ਸ਼ਾਈਨਿੰਗ ਵੱਧ ਗਈ। ਤੇ ਇੱਕ ਡੈਸ਼ ਕੈਮਰਾ ਲਵਾਇਆ, ਉਹਦੇ ਫਰੰਟ ਦੀ ਉਹ ਕਰਦਾ ਵਾ ਰਿਕਾਰਡਿੰਗ ਫਰੰਟ ਬੈਕ ਦੀ। ਤੇ ਇੱਕ ਲਵਾਇਆ ਵਾ ਆਪਣਾ ਆ ਡਿੱਗੀ ਨਾ, ਅੱਗੇ ਸੈਂਟਰ ਲੌਕ ਨਹੀਂ ਸੀ ਹੁੰਦੀ ਵੀ ਰਿਮੋਟ ਤੋਂ, ਇਹ ਡਿੱਗੀ ਲੌਕ ਨਹੀਂ ਸੀ ਹੁੰਦੀ ਜਿਵੇਂ ਆਹ ਦੇ ਹੁਣ ਨਾਲ ਹੀ ਲੌਕ ਆ ਵੀ ਹੁਣ ਆ ਵੀ ਡਿੱਗੀ ਪੂਰਾ ਕਮਰੇ ਵਾਂਗੂ ਵਰਕ ਕਰਦੀ ਆ। ਉੱਤੇ ਆਹ ਸ਼ਟਰ ਹੋ ਗਿਆ ਤੇ ਇਹ ਵੀ ਵਰਕ ਕਰਨ ਲੱਗ ਗਿਆ, ਤੁਹਾਨੂੰ ਦਿਖਾਉਣਾ। ਆਹ ਦੇਖ ਲਓ, ਨਹੀਂ ਕਰਦੇ ਖੁੱਲੀ ਨਾ। ਆਹ ਦੇਖੋ ਖੁੱਲ ਗਈ। ਇਹ ਵੀ ਪੂਰਾ ਲੌਕਰ ਹੋ ਗਿਆ। ਇਹ ਹੁਣ ਲੌਕ ਕਰ ਦਿੰਨੇ ਆ ਆਪਾਂ ਇਹਨੂੰ। ਲੈ, ਦੇਖੋ ਲੌਕ ਹੋ ਗਈ। ਤੇ ਇੱਕ ਆਪਾਂ ਡੈਸ਼ ਕੈਮ ਲਵਾਇਆ ਵਾ ਤੇ ਇੱਕ ਆਪਾਂ ਮੈਟ ਲਵਾਇਆ। ਮੈਨੂੰ ਯਾਰ ਉਹ ਮੈਟ ਨਹੀਂ ਚੰਗੇ ਲੱਗਦੇ, ਆਹ ਮੈਟ ਬੜੇ ਪਸੰਦ ਆਏ ਮੈਨੂੰ ਤੇ ਤਾਂ ਕਰਕੇ ਆਹ ਲਵਾ ਲਏ। ਆਹ ਮੈਟ ਦੇਖੋ ਕਿੰਨੇ ਸੋਹਣੇ ਆ, ਪੂਰੀ ਵਧੀਆ ਪ੍ਰੋਪਰ ਫਿਟਿੰਗ ਆ, ਜਿਵੇਂ ਮਰਜ਼ੀ ਚੱਕੋ ਮਿੱਟੀ ਝਾੜ ਦੋ, ਨਾਲੇ ਐਨ ਪੂਰੇ ਚੁੰਬੜ ਗਏ ਮੈਟ। ਫਰੰਟ ਤੇ ਵੀ ਉਵੇਂ ਹੀ ਹੋ ਗਿਆ। ਤੇ ਆਹ ਡੈਸ਼ ਕੈਮਰਾ ਲਵਾ ਲਿਆ, ਇਹ 'ਚ ਮੈਮਰੀ ਕਾਰਡ ਪੈਂਦਾ, ਇਹ ਫਰੰਟ ਦੀ ਵੀ ਰਿਕਾਰਡਿੰਗ ਕਰਦਾ ਤੇ ਬੈਕ ਦੀ ਵੀ। ਬੈਕ ਉਹੀ ਕੈਮਰੇ ਨਾਲ ਕਰ ਦਿੰਦਾ ਜਿਹੜੀ ਗੱਡੀ 'ਚ ਲੱਗਾ। ਕਵਰ ਮੈਟ ਵੀ ਪੂਰੇ ਵਧੀਆ ਹੋ ਗਏ। ਤੇ ਹੁਣ ਗੱਡੀ ਪੂਰੀ ਓਕੇ ਦੀ ਰਿਪੋਰਟ ਹੋ ਗਈ। ਹੁਣ ਨਾ ਝਰੀਟਾਂ ਝਰੂਟਾਂ ਤੋਂ ਚਲੋ ਫੇਰ ਵੀ ਥੋੜ੍ਹਾ ਜਿਹਾ ਉਹ ਰਿਹਾ ਕਰੂਗਾ ਬਈ ਹਾਂ ਝਰੀਟਾਂ ਘੱਟ ਪੈਣਗੀਆਂ। ਤੇ ਬਾਕੀ ਟਰਾਲੀ ਦੀਆਂ ਲਾਈਟਾਂ ਲੂਟਾਂ ਚਾਲੂ ਕਰਵਾ ਲਈਆਂ, ਸਾਰਾ ਕੁਛ, ਤਰਪਾਲਾਂ ਪੈ ਗਈਆਂ ਵਿੱਚ, ਫੋਨ ਚਾਰਜ ਲਾਉਣ ਲੱਗੇ ਹੋਏ ਆ ਬੰਦੇ ਆਪਣੇ ਸਾਰੇ ਜਾਣੇ, ਮਿੱਤਰ ਦੋਸਤ, ਸਾਰੇ ਮਿੱਤਰ ਦੋਸਤ ਹੁੰਦੇ ਆ, ਜ਼ਿਆਦੇ ਕੋਈ ਨਹੀਂ, ਬਸ ਨੇੜੇ ਨੇੜੇ ਇੱਥੋਂ। ਇਹ ਟਰਾਲੀ ਯਾਨੀ ਕਿ ਮੇਰੀ ਸੁਰਤ ਤੋਂ ਵੀ ਪਹਿਲਾਂ ਦੀ ਜਾਂਦੀ ਆ, ਜਿਹੜੀ ਜਗ੍ਹਾ ਆਪਣੀ ਟਰਾਲੀ ਜਾਂਦੀ ਆ। ਇਹ ਪਹਿਲਾਂ ਸਾਡੇ ਇੱਥੇ ਪਿੰਡ ਦੇ ਹੁੰਦੇ ਸੀ ਅਵਤਾਰ ਅੰਕਲ ਬਿਜਲੀ ਦੇ ਵਿੱਚ, ਉਹ ਲੈ ਕੇ ਜਾਂਦੇ ਹੁੰਦੇ ਸੀ ਟਰਾਲੀ। ਤੇ ਹੁਣ ਚਲੋ ਉਦੋਂ ਬਾਅਦ ਕੈਨੇਡਾ ਚਲੇ ਗਏ, ਕੈਨੇਡਾ ਤੋਂ ਬਾਅਦ ਫਿਰ ਆਪਣੇ ਉਹੀ ਟਰੈਕਟਰ, ਉਹੀ ਟਰਾਲੀ ਸੋਨੀ ਵੀਰ ਸੀਗਾ, ਉਹਨੇ ਸਾਂਭ ਲਈ ਸੀ, ਉਹ ਲੈ ਕੇ ਜਾਂਦਾ ਹੁੰਦਾ ਸੀ। ਚੱਲ ਸੋਨੀ ਤੋਂ ਬਾਅਦ ਫਿਰ ਆਪਾਂ ਸਾਂਭ ਲਈ ਡਿਊਟੀ, ਉਹ ਵੀ ਵੀਰ ਬਾਹਰ ਚਲੇ ਗਿਆ। ਤੇ ਫਿਰ ਉਸ ਤੋਂ ਬਾਅਦ ਜਦ ਦੀ ਆਪਾਂ ਨੂੰ ਵੀ ਹੋ ਗਏ ਮੈਨੂੰ ਲੱਗਦਾ 6 ਕੁ ਸਾਲ, 6 ਸਾਲ ਤੋਂ ਆਪਣੀ ਟਰਾਲੀ ਜਾਂਦੀ ਆ, ਟਰਾਲੀ ਟਰੈਕਟਰ। ਉਦੋਂ ਪਹਿਲਾਂ ਆਪਾਂ ਵੀ ਮੈਂ ਜਾਂਦਾ ਹੁੰਦਾ ਸੀ ਟਰਾਲੀ, ਦੂਜੀ ਟਰਾਲੀ 'ਚ, ਨਾਰਮਲ 'ਚ। ਤੇ ਬਹੁਤ ਚਾਅ ਹੁੰਦਾ ਸੀ ਇਹ ਦਿਨਾਂ ਦਾ, ਹਨਾ, ਕਿ ਸ਼ੁਰੂ ਤੋਂ ਹੀ ਛੋਟੇ ਹੁੰਦਿਆਂ ਤੋਂ। ਛੋਟੇ ਹੁੰਦਿਆਂ ਤੋਂ ਕਿਵੇਂ ਚਾਅ ਹੁੰਦਾ ਸੀ? ਕਿਉਂਕਿ ਆਹ ਟਰਾਲੀ 'ਚ ਪਰਾਲੀ ਪੈਂਦੀ ਹੁੰਦੀ ਸੀ, ਪਰਾਲੀ ਦੇ ਨਾਲ ਪਰਾਲੀ ਦੇ ਵਿੱਚ ਵੜ ਕੇ ਖੇਡਣਾ। ਯਾਰ ਉਦੋਂ ਨਾ ਪਤਾ ਕੀ ਹੁੰਦਾ ਸੀ, ਜਦੋਂ ਸਾਡੀ ਛੋਟਿਆਂ ਦੀ ਜ਼ਿੰਦਗੀ ਸੀਗੀ, ਲਾਈਫ ਸੀਗੀ, ਉਦੋਂ ਯਾਰ ਜਿੰਨੀਆਂ ਪਾਸੇ ਦੀਆਂ ਹੁੰਦੀਆਂ ਸਾਰੀਆਂ ਭੈਣਾਂ ਹੀ ਸੀ, ਹਨਾ, ਵੀ ਸਾਰੀਆਂ ਕੁੜੀਆਂ ਮੁੰਡੇ ਅਸੀਂ ਇਕੱਠੇ ਹੀ ਖੇਡਦੇ ਹੁੰਦੇ। ਟਰਾਲੀ 'ਚ ਕਿੰਨੇ ਕਿੰਨੇ ਦਿਨ ਉਵੇਂ ਹੀ ਪਰਾਲੀ ਲੱਦੀ ਰਹਿਣੀ, ਪਰਾਲੀ ਦੇ ਵਿੱਚ ਤਰਪਾਲ ਪਈ ਰਹਿਣੀ, ਉੱਥੇ ਆਪਣੇ ਘਰਾਂ ਕੋਲੇ ਖੜ੍ਹੀ ਹੁੰਦੀ ਸੀ, ਉੱਥੇ ਹੀ ਖੇਡੀ ਜਾਣਾ। ਕਿ 2-3 ਦਿਨ ਪਹਿਲਾਂ ਤਿਆਰ ਕਰ ਲੈਣੀ ਟਰਾਲੀ, ਪਹਿਲਾਂ ਖੇਡੀ ਜਾਣਾ, ਹਨਾ, ਬੜਾ ਨਜ਼ਾਰਾ ਹੁੰਦਾ ਸੀਗਾ। ਤੇ ਉਦੋਂ ਯਾਰ ਕੋਈ ਆ ਗਲਤ ਪਾਸੇ ਨੂੰ ਕਿਸੇ ਦੀ ਸੋਚ ਨਹੀਂ ਸੀ, ਹਨਾ। ਅੱਜ ਕੱਲ੍ਹ ਤਾਂ ਛੋਟੇ ਛੋਟੇ ਜਵਾਕਾਂ ਨੂੰ ਹੀ ਸਭ ਕੁਝ ਨੌਲੇਜ ਹੋ ਜਾਂਦੀ ਹੈ। ਉਦੋਂ ਜਿੰਨੀਆਂ ਵੀ ਪਾਸੇ 'ਚ ਕੁੜੀਆਂ ਮੁੰਡੇ ਸਾਰੇ ਇਕੱਠੇ ਹੀ ਖੇਡਦੇ ਹੁੰਦੇ, ਭੈਣਾਂ ਭਰਾ ਸਾਰੇ ਬਣ ਕੇ, ਹਨਾ। ਕਿਸੇ ਨੂੰ ਕੋਈ ਦਿਮਾਗ ਤੇ ਕੋਈ ਗਲਤ ਚੀਜ਼ ਤਾਂ ਕੋਈ ਹੈ ਹੀ ਨਹੀਂ ਸੀ, ਹਨਾ। ਤੇ ਇੰਨਾ ਏਕਾ ਹੁੰਦਾ ਸੀ। ਤੇ ਅਵਤਾਰ ਅੰਕਲ ਨੇ ਦੋ ਵਾਰ ਸਾਡੇ ਥੰਮਲਾ ਢਾਇਆ। ਸਵੇਰੇ ਸਵੇਰੇ ਤੜਕੇ ਤੁਰਦੇ ਹੁੰਦੇ 4 ਵਜੇ, ਆਪਣੇ ਅੰਦਰ ਖੜ੍ਹੀ ਹੁੰਦੀ ਟਰਾਲੀ ਉਹਨਾਂ ਦੇ ਟਰੈਕਟਰ, ਦੋ ਵਾਰ ਬੈਕ ਕਰਦੇ ਕਰਦੇ ਨੇ ਸਾਡੇ ਥੰਮਲੇ ਤੋੜੇ ਸੀ ਉਹਨਾਂ ਨੇ। ਤੇ ਬਸ ਜਾਣੀ ਕਿ ਯਾਦਾਂ ਨੇ ਕਿ ਇਹ ਟਰਾਲੀ ਆਪਣੀ ਉਹੀ ਜਗ੍ਹਾ ਤੇ ਹੀ ਜਾਂਦੀ ਆਉਂਦੀ ਆ, ਜਿਹੜੀ ਮੈਨੂੰ ਲੱਗਦਾ ਪਤਾ ਹੀ ਨਹੀਂ ਕਿੰਨੇ ਕੁ ਸਾਲਾਂ ਤੋਂ ਪਰੰਪਰਾ ਚੱਲੀ ਆ ਰਹੀ ਆ। ਇਹ ਆਪਣੀ ਟਰਾਲੀ ਵੀ ਉੱਥੇ ਹੀ ਆ। ਤੇ ਬਾਬਾ ਜੀ ਦੀ ਇੰਨੀ ਕੁ ਮਿਹਰ ਆ, ਹਨਾ, ਕਿ ਬਾਬਾ ਜੀ ਆਪੇ ਹੀ ਮਿਹਰ ਕਰਦੇ ਆ ਵੀ ਆਪਾਂ ਨੂੰ ਲੈ ਕੇ ਜਾਂਦੇ ਆ ਮਗਰ, ਕੰਮ ਆਪੇ ਹੋਈ ਜਾਂਦਾ, ਕੋਈ ਟੈਨਸ਼ਨ ਨਹੀਂ ਹੁੰਦੀ। ਚਲੋ ਹੁੰਦੀ ਆ, ਫਿਰ ਫੋਨ ਫਾਨ ਆਉਂਦੇ ਆ। ਤੇ ਹੁਣ ਪਲੀਜ਼ ਵੀਰੇ ਬਣੇ 2-3 ਦਿਨ ਕਾਲਾਂ ਨਾ ਕਰਿਓ, 3 ਦਿਨ 16 ਤੋਂ ਕਰ ਲਿਓ, ਕੱਲ੍ਹ ਨੂੰ 13, 14, 15, 16 ਨੂੰ ਘਰੇ ਆਉਣਾ ਵਾ। ਬਸ 2-3 ਦਿਨ ਕੋਈ ਕਾਲ ਮੈਸੇਜ ਨਾ ਕਰਿਓ ਵੀਰ ਬਣੇ, ਉਦੋਂ ਬਾਅਦ ਜਿਵੇਂ ਮਰਜ਼ੀ ਕਾਲਾਂ ਕਰ ਲਿਓ। ਤੇ ਬਸ ਉਨੇ ਕੁ ਦਿਨ ਦਾ ਧਿਆਨ ਰੱਖਿਓ।
ਬਸ ਬਲੌਗ ਕੱਲ੍ਹ ਨੂੰ ਬਣਾਵਾਂਗੇ। ਮੇਰੇ ਤੋਂ ਫਿਰ ਨਾ ਬਾਹਲੇ ਨਹੀਂ ਬਣਦੇ, ਕਿਉਂਕਿ ਤੁਹਾਨੂੰ ਪਤਾ ਮੈਂ ਹੈਗਾ ਸ਼ਾਈ ਪਰਸਨ ਹਨਾ, ਵੀ ਲੋਕਾਂ ਦੇ ਮੂਹਰੇ ਮੇਰੇ ਤੋਂ ਘੱਟ ਬਣਦੀ ਆ ਵੀਡੀਓ। ਜਿੱਥੇ ਕੁ ਇਕੱਲੇ ਹੋਇਆ ਕਰਾਂਗੇ ਉੱਥੇ ਕੁ ਬਣਾ ਲਿਆ ਕਰਾਂਗੇ। ਫੇਰ ਪਤਾ ਕੀ ਹੈ, ਜਦੋਂ ਅਸੀਂ ਆਨੰਦਪੁਰ ਉੱਥੇ ਅਪਲੋਡ ਹੋਣ ਦਾ ਵੀ ਜੱਬ ਪੈ ਜਾਂਦਾ। ਜੇ ਹੋ ਜਾਊਗਾ ਤਾਂ ਕਰ ਦਾਂਗੇ, ਨਹੀਂ ਫਿਰ ਘਰੇ ਆ ਕੇ ਕਰਾਂਗੇ। ਰੀਲਾਂ ਰੂਲਾਂ ਪਾਈ ਚੱਲਾਂਗੇ ਹਨਾ, ਸ਼ਾਰਟ ਪਾ ਦਿਆ ਕਰਾਂਗੇ YouTube ਤੇ। ਤੇ ਪਰ ਜਿੰਨੀ ਕੁ ਬਣੀ ਆਪਣੀ, ਹਾਂ ਮੈਂ ਕੋਸ਼ਿਸ਼ ਕਰੂੰਗਾ ਕਿ ਜਿੰਨੇ ਅਸੀਂ ਗੁਰਦੁਆਰੇ ਦਰਸ਼ਨ ਕਰਦੇ ਹਾਂ, ਤੁਹਾਨੂੰ ਸਾਰੇ ਗੁਰਦੁਆਰੇ ਇਕੱਲੇ ਇਕੱਲੇ ਦੇ ਦਰਸ਼ਨ ਜ਼ਰੂਰ ਕਰਵਾ ਦਾਂਗੇ। ਤੇ ਤੁਸੀਂ ਵੀ ਜੇ ਬਹੁਤ ਵੀਰ ਬਾਹਰ ਬੈਠੇ ਆ, ਕਈ ਵੀਰਾਂ ਤੋਂ ਜਾ ਨਹੀਂ ਹੋਣਾ, ਜਿਹੜੇ ਵੀਰ ਮੇਰੀ ਵੀਡੀਓ ਦੇਖਦੇ ਆ, ਜ਼ਰੂਰ ਦਰਸ਼ਨ ਕਰਾਵਾਂਗੇ। ਬਾਕੀ ਜਿਹੜੇ ਵੀਰ ਉੱਥੇ ਹੋਏ ਤਾਂ ਸਾਰਿਆਂ ਨੂੰ ਮਿਲਾਂਗੇ ਵੀ। ਬਹੁਤ ਧੰਨਵਾਦ, ਕੱਲ੍ਹ ਨੂੰ ਮਿਲਦੇ ਆ। ਹੁਣ ਲੱਗੇ ਹੋਏ ਆ ਬੰਦੇ ਟਰਾਲੀ ਤਿਆਰ ਕਰਨ। ਲਓ ਵੀ ਆਪਾਂ ਦੋਨੇ ਰਾਣੀਆਂ ਸੁੰਦਰਾਂ ਆਪਦੀਆਂ ਕਢਾਤੀਆਂ ਅੰਦਰ ਪੈਕ ਕਰਕੇ ਸ਼ੈੱਡ ਥੱਲੇ, ਕਿ ਹੁਣ 3 ਦਿਨ ਆਰਾਮ ਕਰਨਗੀਆਂ, ਫੇਰ ਆ ਕੇ ਮਿਲਾਂਗੇ ਇਹਨਾਂ ਨੂੰ।